ਭਾਜੀ ਭਾਵੇਂ ਫੁੱਲ ਭਾਵੇਂ ਫੁੱਲ ਵੈਜੀਟੇਰੀਨ ਆ ਹੁਣ ਆਪਾ ਇੱਕ ਚੀਜ਼ ਦੱਸੋ ਮੈਨੂੰ ਸਿੰਘ ਦਾ ਜਿਹੜਾ ਮਤਲਬ ਆ ਆਪ ਜੀ ਨੂੰ ਪਤਾ ਆ ਸਿੰਘ ਦਾ ਲੱਭਦਾ ਮਤਲਬ ਕੀ ਆ ਸਿੰਘ ਦਾ ਮਤਲਬ ਸ਼ੇਰ ਹੁੰਦਾ ਮਹਾਰਾਜ ਜੀ ਮੇਰੀ ਬੇਨਤੀ ਸੁਣੋ ਫਾਰਸੀ ਦਾ ਲੱਭ ਜ ਆ ਸਿੰਘ ਸਿੰਘ ਦਾ ਨਾਮ ਸ਼ੇਰ ਆ ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਜਾਂ ਸ਼ੇਰ 버ਗਰ ਬਣ ਜਾਣਗੇ ਭਾਜੀ ਇਹ ਨਹੀਂ ਗੱਲ ਆ ਇਹ ਕਿੰਨਾ ਗੱਲ ਤੋਂ ਤੁਸੀਂ ਨਹੀਂ ਬਿਨਾਂ ਗੱਲ ਤੋਂ ਕੀ ਤੁਸੀਂ ਮੈਨੂੰ ਕਲੀਅਰਿਫਾਈ ਕਰੋ ਕਿ ਤੁਸੀਂ ਕਿਸ ਆਧਾਰ ਤੇ ਨਾਮ ਰੱਖਿਆ ਆ ਉੱਚੀ ਚ ਕਰ ਲਾ ਮੇਰਾ ਵੀ ਇੱਥੇ ਰੈਸਟੋਰੈਂਟ ਚ ਮੇਰਾ ਵੀ ਰੈਸਟੋਰੈਂਟ ਚ ਮੇਰਾ ਵੀ ਰੈਸਟੋਰੈਂਟ ਚ ਪ੍ਰੈਸ ਵਾਲੇ ਆਏ ਬੈਠੇ ਆ ਪ੍ਰੈਸ ਵਾਲੇ ਆਏ ਬੈਠੇ ਆ ਨਹੀਂ ਪਿਆਰ ਨਹੀਂ ਗੱਲ ਕਰਨਦੇ ਆ ਮੈਂ ਰੈਸਟੋਰੈਂਟ ਚ ਬੈਠਾ ਤੁਹਾਡੇ ਪ੍ਰੈਸ ਵਾਲੇ ਵੀਰ ਆਏ ਆ ਇੱਥੇ ਆਜੋ ਮੈਂ ਕਹਿ ਰਿਹਾ ਇੱਥੇ ਆਜੋ ਆਰਾਮ ਨਾਲ ਗੱਲ ਕਰਨੀ ਨੇ ਪਹੁੰਚੋ ਭਾਈ ਸਾਹਿਬ 6 ਮਿੰਟ ਚ ਨਹੀਂ ਆਉਣਾ ਆਪਾਂ ਬੈਠੇ ਹੁਣ ਬੈਠੇ ਆ ਤੁਸੀਂ ਕਹਿ ਰਹੇ ਹੋ ਇੱਕ ਪਾਸੇ ਤੁਸੀਂ ਗਲਤੀ ਕੀਤੀ ਆ ਪਾਈ ਸਾਹਿਬ ਇੱਕ ਪਾਸੇ ਆਪਾਂ ਇੱਕ ਪਾਸੇ ਆਪਾਂ ਗਲਤੀ ਕੀਤੀ ਇੱਕ ਪਾਸੇ ਆਪਾਂ ਹੈ ਫਰੋਰ ਹੈ ਦੂਜੇ ਬੰਦੇ ਦੀ ਉੱਚੀ ਆਵਾਜ਼ ਚ ਆਪਾਂ ਤੇ ਜਿਹੜਾ ਮੇਰਾ ਬੋਲਣ ਦਾ ਤਰੀਕਾ ਮੈਂ ਤੇ ਉਦਾਂ ਹੀ ਬੋਲਾਂਗਾ ਹਾਂ ਠੀਕ ਹੈ ਤੁਸੀਂ ਰਿਕਾਰਡਿੰਗਾਂ ਦੱਸ ਕਰੋ ਪਰ ਮੈਨੂੰ ਇਹ ਦੱਸੋ ਕਿ ਇਹ ਚੀਜ਼ ਸਹੀ ਆ ਤੁਸੀਂ ਇਹ ਦੱਸੋ ਇਹ ਚੀਜ਼ ਸਹੀ ਆ ਇਹ ਸ਼ਿੰਗਾਂ ਵਾਸਤੇ ਵੈਜੀਟੇਰੀਅਨ ਆਪਣਾ ਪੂਰਾ ਫੂਡ ਹੈ ਭਾਜੀ ਭਾਵੇਂ ਵੈਜੀਟੇਰੀਅਨ ਹੋ ਜੇ ਭਾਵੇਂ ਨੌਨ ਵੈਜੀਟੇਰੀਅਨ ਹੋ ਜੇ ਮੇਰੀ ਬੇਨਤੀ ਸਾਨੂੰ ਇੱਕ ਵਾਰੀ ਭਾਵੇਂ ਵੈਜੀਟੇਰੀਅਨ ਹੋ ਜੇ ਭਾਵੇਂ ਨੌਨ ਵੈਜੀਟੇਰੀਅਨ ਹੋ ਜੇ ਪਰ ਨਾਂ ਕਿਉਂ ਰੱਖੀ ਆਪਾਂ ਦੇਖ ਮੇਰੀ ਗੱਲ ਸੁਣੋ ਯਾਰ ਮੈਂ ਜਿਹੜੀ ਚੀਜ਼ ਦਾ ਤੁਹਾਨੂੰ ਇਹ ਸਵਾਲ ਪੁੱਛ ਰਿਹਾ ਕਿ ਸਿੰਘ ਨਾਮ ਆਪਾਂ ਕਿਸੇ ਚੀਜ਼ ਦਾ ਸਿੰਘ ਦਾ ਨਾਮ ਸ਼ੇਰ ਦਾ ਆ ਆਪਣੇ ਸਿੰਘਾਂ ਦਾ ਨਾਮ ਆ ਆਪਾਂ ਕਿਸੇ ਦੂਜੀ ਵਸਤੂ ਦਾ ਖਾਣ ਵਾਲੀ ਵਸਤੂ ਦਾ ਨਾਮ ਕਿੱਦਾਂ ਰੱਖ ਦਾਂਗੇ ਮੇਰੇ ਕੋਲ ਤਾਂ ਐ ਕਿ ਪਤਾ ਨਹੀਂ ਕਿੰਨੇ ਕੋ ਸਿਰ ਮਰਾ ਕੇ ਕੰਮ ਹੁੰਦੇ ਨੇ ਭਾਈ ਸਾਹਿਬ ਸਿੰਘਾਂ ਦੇ ਨਾਂ ਤੇ ਹੁੰਦੇ ਕੱਲਾ ਸਿੰਘ ਦੇ ਨਾਂ ਤੇ ਨਹੀਂ ਹੁੰਦਾ ਤੁਸੀਂ ਦੱਸੋ ਪੰਜਾਬ ਦੇ ਵਿੱਚ ਤੁਸੀਂ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ ਵੇਖੋ ਜਵਾਬ ਦਿਓ ਮੈਨੂੰ ਮੈਨੂੰ ਜਵਾਬ ਦਿਓ ਜਤਿੰਦਰ ਸਿੰਘ ਅਕਾਲੀ ਨਾਂ ਮੇਰਾ ਜਤਿੰਦਰ ਸਿੰਘ ਅਕਾਲੀ ਬੋਡਾ ਦਾ ਦੁੱਤ ਹਾਂ ਅਕਾਲੀ ਫੁਲਾ ਸਿੰਘ ਸਾਡਾ ਹੈੱਡ ਕੁਆਰਟਰ ਆ ਜਦੋਂ ਮਰਜ਼ੀ ਆਓ ਦਰਬਾਰ ਸਾਹਿਬ ਪਾਰਕਿੰਗ ਦੇ ਲਾਗੇ ਠੀਕ ਆ ਦੂਸਰੀ ਬੇਨਤੀ ਮੇਰੀ ਇਹ ਸੁਣੋ ਕਿ ਪੰਜਾਬ ਦੇ ਵਿੱਚ ਕਹਾਵਤ ਹੈ ਪਰੌਦਾ ਕਿਹਨੂੰ ਕਹਿੰਦੇ ਤੁਹਾਨੂੰ ਪਤਾ ਹੈ ਪਰੌਦਾ ਕੀ ਮਤਲਬ ਹੈ ਨਹੀਂ ਸਰ ਉਹ ਜਤਨਪਾਲ ਇਹੋ ਵਗੈਰਾ ਅੱਛਾ ਹੋਰ ਬਰਕਰ ਸਿੰਘ ਕੀ ਹੈ ਬਸੋ ਸਿੰਘ ਦਾ ਮਤਲਬ ਕੀ ਹੈ ਇਹ ਚੀਜ਼ਾਂ ਮੈਨੂੰ ਕਦੇ ਨਾ ਆਵਾਂ ਸਿੰਘ ਕਿਸੇ ਦਾ ਇੱਕ ਦਾ ਨਾਂ ਨਹੀਂ ਆ ਸਿੰਘ ਇੱਕ ਗੋਤ ਆ ਸਿੰਘ ਇੱਕ ਜਾਤ ਆ ਠੀਕ ਆ ਸਿੰਘ ਉਹ ਆ ਜਿਹੜਾ ਬਾਣੀ ਦੇ ਬਣਦਾ ਪੂਰਾ ਉਹਨੂੰ ਕਹਿੰਦੇ ਆ ਸਿੰਘ ਹੀਰ ਸਿੰਘ ਆ ਸਾਡੇ ਸਾਡੇ ਸਿੰਘ ਆ ਨਿਹੰਗ ਸਿੰਘ ਆ ਇਹ ਸਿੰਘ ਹੁੰਦੇ ਆ ਇਹ ਧੱਲੇ ਮੱਲੇ ਜਿਹੜਾ ਮਰਜ਼ੀ ਉੱਡ ਕੇ ਕੋਈ ਪਰੌਂਠੇ ਦਾ ਨਾਮ ਲੇ ਲੇਤਾ ਸਿੰਘ ਕਹਿੰਨੇ ਕੋਈ ਬਰਕਰ ਦਾ ਨਾਮ ਲੇ ਲੇਤਾ ਸਿੰਘ ਉਹ ਜੀ ਗੁਰੂ ਘਰ ਗੁਰੂ ਰਾਮਦਾਸ ਸਾਹੀ ਨਗਰੀ ਆ ਇਥੇ ਸੰਗਤ ਦਰਸ਼ਨ ਵਧਾਰੇ ਕਰਨ ਆਉਂਦੇ ਆ ਇਹ ਜਿਹੜਾ ਮੇਨ ਰਸਤਾ ਕਾਲੀ ਫੂਲਾ ਸਿੰਘ ਗੁਰਜੀ ਤੋਂ ਸ਼੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਂਦਾ ਹੈ ਉਹ ਰਸਤੇ ਦੀ ਹਾਧੇ ਉੱਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਆ ਪੀਜ਼ਾ ਕਿੰਗ ਤੇ ਪਰੌਂਠਾ ਸਿੰਘ ਜਿਹੜਾ ਆ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਕੰਮ ਕੀਤਾ ਇਹਨਾਂ ਨੇ ਕਿ ਦੇਖੋ ਹੋਰ ਵੀ ਬੜੇ ਨਾਮ ਆ ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ ਬੜੇ ਨਾਮ ਬੜੇ ਤਰ੍ਹਾਂ ਦੇ ਚੀਜ਼ਾਂ ਹੋ ਗਈਆਂ ਨੇ ਦੁਨੀਆ ਦੇ ਵਿੱਚ ਤੁਸੀਂ ਹੋਰ ਨਾਮ ਰੱਖ ਲੋ ਅਦਰ ਸਟੇਟ ਤੋਂ ਆਏ ਵੀਰ ਬਿਜ਼ਨਸਕਾਰ ਨੇ ਆ ਆਪਾਂ ਇਹ ਚੀਜ਼ ਦਾ ਕੋਈ ਨਹੀਂ ਕੋਈ ਗਿਲਵਾਨੀ ਸਾਨੂੰ ਕਿ ਬਾਹਰੋਂ ਆ ਕੇ ਕੰਮ ਕਰਦੇ ਆ ਕਰੀ ਜਾਣ ਸਾਥਿਆ ਚੜਦੀ ਗਲੇ ਪਰ ਤਰਮ ਨੂੰ ਟਾਰਗੇਟ ਜਾਂ ਕਿਸੇ ਦੇ ਨਾਂ ਨੂੰ ਟਾਰਗੇਟ ਨਾ ਕੀਤਾ ਜਾਵੇ। ਉਹ ਜਿਹੜੇ ਵੀਰ ਨੇ ਇਹਨਾਂ ਨੂੰ ਸਲਾਹ ਦਿੱਤੀ ਉਹ ਵੀ ਗੁਰਸਿੱਖ ਵੀਰ ਆਂਦਾ ਮੈਂ ਸਿੰਘ ਆਂ। ਪੱਗਾਂ 'ਚ ਸਿਰਫ ਸੌਣ ਵਾਲਾ ਕੰਮ ਹੀ ਆ ਕਿ ਫਿਰ ਜੇ ਤੁਹਾਨੂੰ ਇਹ ਸੋਚ ਹੀ ਨਹੀਂ ਇਸ ਚੀਜ਼ ਦੀ ਕਿ ਸਿੰਘ ਕੀ ਆ? ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਕਿੱਡਾ ਤੱਕ ਤੁਹਾਨੂੰ ਰਤਪਾਲ ਦਿੱਤਾ ਸਿੰਘ ਨਾਂ ਦੇ ਕੇ ਸ਼ੇਰ ਦਾ ਨਾਂ ਦਿੱਤਾ ਤੁਸੀਂ ਪਰੌਂਠੇ ਦਾ ਨਾਂ ਰੱਖੀ ਜਾਂਦੇ ਹੋ। ਆਪਣੇ ਤੁਸੀਂ ਕੇਸ ਕਟਾਈ ਜਾਂਦੇ ਤੇ ਨਾ ਤੁਸੀਂ ਪਰੌਂਠਿਆਂ ਨੂੰ ਸਿੰਘ ਬਣਾਈ ਜਾਂਦੇ ਹੋ। ਉਹ ਨਹੀਂ ਚੰਗਾ ਲੱਗਦਾ। ਆਪਾਂ ਇਹ ਜੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਵੀਰ ਮੇਰੇ ਆ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਆਪਾਂ ਨਾਮ ਚੇਂਜ ਕਰੀਏ ਚਲੋ ਉਹਨਾਂ ਨੇ ਸਾਡੀ ਮੰਨੀ ਵੀ ਆ ਉਹ ਚਾਹ ਬੋਰਡ ਪਾੜ ਵੀ ਦਿੱਤਾ ਉਹਨਾਂ ਨੇ ਜੇ ਦੋ ਤਿੰਨ ਬੋਰਡ ਪਾੜੇ ਬਾਕੀ 100 ਤੋਂ ਪਲੱਸ ਬੋਰਡ ਹੈ ਜਿਨ੍ਹਾਂ ਦਾ ਨਾਮ ਉਹਦਾ ਮੈਂਸ਼ਨ ਹੈ ਬਾਕੀ ਲੋਗੋ ਬਣਾਏ ਉਹ ਕਹਿੰਦੇ ਕਿ ਸ਼ਾਮ ਦੇ ਘਰ ਆਪਾਂ ਚੇਂਜ ਕਰਦਾਂਗੇ ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਕਿ ਕੋਈ ਵੀ ਇਹੋ ਜਿਹਾ ਕਾਰਜ ਨਾ ਕਰਿਆ ਕਰੋ ਕਿ ਜੇ ਕਿਸੇ ਨੂੰ ਇਸ ਚੀਜ਼ ਦੇ ਉੱਤੇ ਦੁੱਖ ਲੱਗੇ ਦੇਖੋ ਸਾਰੇ ਆਪਾਂ ਵੀਰ ਭਰਾ ਆ ਪੰਜਾਬ ਦੀ ਨਗਰੀ ਆ ਅੰਮ੍ਰਿਤਸਰ ਸਾਹਿਬ ਦੀ ਨਗਰੀ ਸਾਰੇ ਹੱਲ ਮਿਲ ਕੇ ਰਹੀਏ ਇਹੋ ਬੇਨਤੀ ਕਰਦੇ ਆਂ